ਚਲੋ ਜੀ, ਕੋਈ 400 ਨਹੀਂ, ਕੋਈ 500 ਨਹੀਂ, ਕੋਈ 600 ਨਹੀਂ, ਲੈ ਜਾਓ 100 ਰੁਪਏ, 100 ਰੁਪਏ, 100 ਰੁਪਏ। ਉਹ 100 ਰੁਪਏ ਦਾ ਸੂਟ ਕਰਤਾ, 100 ਰੁਪਏ ਦਾ ਸੂਟ ਕਰਤਾ। ਬੁੱਟਰ ਰੋਡ Qadian ਸ਼ਹਿਰ ਆ ਜਾਓ 15 ਅਪ੍ਰੈਲ ਤੋਂ ਪਹਿਲਾਂ ਪਹਿਲਾਂ।
100 ਰੁਪਏ ਦਾ ਸੂਟ ਦੇਖੋ ਜੀ, ਟੌਪ ਦੇ ਡਿਜ਼ਾਈਨ ਕਲਰ ਚੈੱਕ ਕਰ ਲਓ, ਜਿੰਨੇ ਮਰਜ਼ੀ ਲੈ ਲਓ। 100 ਰੁਪਏ ਦਾ ਸੂਟ ਜੀ, ਕਲਰ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲਓ, ਚਾਹੇ ਬਰੀਕ ਪ੍ਰਿੰਟ ਲੈਣਾ ਚਾਹੇ ਫਲਾਵਰ ਵਾਲਾ ਲੈਣਾ, ਸਾਰੇ ਹੀ ਆ ਗਏ ਆ। ਹੁਣ ਤੁਸੀਂ ਬੁੱਟਰ ਰੋਡ Qadian ਤੇ ਆ ਜਾਓ, 15 ਤਰੀਕ ਤੱਕ ਮੇਲਾ ਲੱਗ ਗਿਆ, ਬਹੁਤ ਵੱਡਾ ਮੇਲਾ ਲੱਗ ਗਿਆ ਜੀ।
ਪੂਰੇ ਇੰਡੀਆ ਦੀ ਫੁੱਲ ਗਰੰਟੀ, ਉਹ ਕਿਸੇ ਤੋਂ ਨਹੀਂ ਦੇ ਹੋਣਾ। 100 ਰੁਪਏ ਦਾ ਸੂਟ ਬੁੱਟਰ ਰੋਡ Qadian ਆ ਜਾਓ, ਵੱਡੇ ਫਾਇਦੇ ਕਰਾਂਗੇ ਜੀ, ਵੱਡੇ ਫਾਇਦੇ।
ਆਹ ਚੱਕੋ ਜੀ, ਕਾਟਨ ਦੇ ਦੁਪੱਟੇ ਦੇ ਨਾਲ 250 ਰੁਪਏ ਦਾ ਸੂਟ ਦੇ ਰਹੇ ਆ, 500 ਰੁਪਏ ਦੇ ਦੋ, 500 ਰੁਪਏ ਦੇ ਦੋ।
ਦੇਖੋ ਇਹਦੇ ਵਿੱਚ ਰੰਗ ਬੜੇ ਸੋਹਣੇ ਆ, ਡਿਜ਼ਾਈਨ ਬੜੇ ਸੋਹਣੇ ਆ, ਜਿਹੜਾ ਮਰਜ਼ੀ ਲੈ ਜਾਓ। ਬਾਜ਼ਾਰ 'ਚ ਮਿਲਦਾ 500 ਦਾ ਇੱਕ, ਇੱਥੇ ਦਵਾਂਗੇ 500 ਦੇ ਦੋ। 250 ਰੁਪਏ ਦਾ ਸੂਟ ਦੇ ਰਹੇ ਆ, ਦੁਪੱਟਾ ਨਾਲ ਦੇ ਰਹੇ ਆ। ਰੰਗ ਤੁਸੀਂ ਦੇਖ ਲਓ, ਜਿਹੜਾ ਰੰਗ ਪਸੰਦ ਆ ਲੈ ਜਾਓ। ਸਿਰਫ 250-250 ਚ ਕਰਤੇ, 250-250 ਚ ਕਰਤੇ ਆ।
ਚਾਹੇ ਡਾਰਕ ਲੈ ਲਓ ਕਲਰ, ਚਾਹੇ ਲਾਈਟ ਲੈ ਲਓ, ਬਲੈਕ ਲੈ ਲਓ, ਲਾਈਟ ਸ਼ੇਡਾਂ ਵੀ ਹੈਗੀਆਂ ਵਾ, ਗਲੇ ਵਾਲੇ ਵੀ ਹੈਗੇ ਆ, ਘੇਰੇ ਵਾਲੇ ਵੀ ਹੈਗੇ, ਕਢਾਈ ਵਾਲੇ ਵੀ ਹੈਗੇ ਆ। ਬਸ ਦਿਨ ਰਹਿ ਗਏ ਥੋੜੇ, ਬੁੱਟਰ ਰੋਡ Qadian ਤੇ ਮੇਲਾ ਲੱਗ ਗਿਆ ਗਰਮੀ ਦਾ ਸਭ ਤੋਂ ਵੱਡਾ। 250 ਰੁਪਏ ਦਾ ਸੂਟ, ਮਤਲਬ 500 ਦਾ ਬਾਜ਼ਾਰ 'ਚ ਮਿਲਦਾ, 500 ਦੇ ਨਾਲ ਇੱਕ ਸੂਟ ਜਮਾ ਫ੍ਰੀ ਦੇਈ।
ਦੇਖੋ ਜੀ, ਚਾਹੇ ਤੁਸੀਂ ਕਰਨਾ ਨਵਾਂ ਕੰਮ ਸ਼ੁਰੂ, ਤੁਸੀਂ ਰੀਸੇਲਰ ਹੋ, ਦੁਕਾਨਦਾਰ ਹੋ, ਤੁਸੀਂ ਫੇਰੀ ਦਾ ਕੱਪੜਾ ਵੇਚਣਾ, ਤੁਸੀਂ ਆਪਣੇ ਘਰ ਲਈ ਲੈਣਾ, ਛੇਤੀ ਆ ਜਾਓ, ਬਹੁਤ ਵੱਡੇ ਫਾਇਦੇ ਤੁਹਾਡੇ ਹੋ ਰਹੇ ਆ। ਵਿਸਾਖੀ ਦੇ ਸੂਟਾਂ ਹੀ ਲਾਤੀ ਵੱਡੀ ਸੇਲ।
ਆਹ ਚੱਕੋ ਜੀ, ਕਾਟਨ ਦੇ ਸੂਟ ਆ ਗਏ, ਗਲੇ ਬਣੇ ਹੋਏ ਚੈੱਕ ਕਰ ਲਓ, ਹੈਂਡ ਵਰਕ ਹੋਇਆ ਹੋਇਆ, ਡਿਜ਼ਾਈਨਿੰਗ ਪੀਸ ਜਿਹੜਾ ਬਾਜ਼ਾਰਾਂ 'ਚ 700 ਰੁਪਏ ਦਾ ਇੱਕ ਮਿਲਦਾ, ਇੱਥੋਂ ਲੈ ਲਓ 700 ਦੇ ਦੋ, ਮਤਲਬ 350 ਦਾ ਇੱਕ, ਇੱਕ ਨਾਲ ਬਿਲਕੁਲ ਫ੍ਰੀ ਦਵਾਂਗੇ 700 ਰੁਪਏ ਦੇ ਵਿੱਚ। ਚੱਕੋ ਜੀ,
ਨਾ ਕਿਸੇ ਨੇ ਦਿੱਤਾ, ਨਾ ਕਿਸੇ ਤੋਂ ਦੇ ਹੋਣਾ। 350 ਰੁਪਏ ਦਾ ਸੂਟ ਕਰਤਾ ਜੀ, 350 ਰੁਪਏ ਦਾ, ਫੁੱਲ ਗਰੰਟੀ। ਛੇਤੀ ਛੇਤੀ ਆ ਜਾਓ ਬੁੱਟਰ ਰੋਡ Qadian. ਆਹ ਦੇਖੋ, ਜਿਹੜੇ ਮਿਲਦੇ 1000 1000, 12 1200 ਦੇ, ਸਾਡੇ ਕੋਲੋਂ ਲੈ ਜਾਓ 5 500 ਦੇ, 5 500 ਚ ਕਰਤੇ ਆ। 1000 ਵਾਲੇ, 1200 ਵਾਲੇ, 11 1100 ਵਾਲੇ ਸੂਟ ਵੀ 5 500 ਚ ਕਰਤੇ ਆ, ਦੁਪੱਟੇ ਨਾਲ ਦਵਾਂਗੇ। ਵੈਰਾਈਟੀਆਂ ਦੇਖੋ, ਚੈੱਕ ਕਰ ਲਓ, ਵੱਡੇ ਵੱਡੇ ਬ੍ਰਾਂਡ 1000 1000, 12 1200 ਵਾਲੇ ਸੂਟ ਵੀ 5 500 ਚ ਕਰਤੇ ਆ। ਵਿਸਾਖੀ ਤੇ ਸੇਲ ਲੱਗੀ ਆ, 15 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਆ ਜਾਓ ਬੁੱਟਰ ਰੋਡ Qadian. ਉਧਰ ਵੀ ਦਿਖਾ ਦਿਓ।
ਆਹ ਚੱਕੋ ਜੀ, ਕਾਟਨ ਦੇ ਸੂਟ ਚਿਕਨ ਦਾ ਵਰਕ ਹੋਇਆ, ਬਾਜ਼ਾਰਾਂ 'ਚ 1500 ਦਾ, ਇੱਥੋਂ ਲੈ ਜਾਓ 650 ਰੁਪਏ ਦਾ ਸੂਟ। ਡਿਜ਼ਾਈਨਿੰਗ ਚੈੱਕ ਕਰ ਲਓ, ਕਲਰ ਤੁਸੀਂ ਚੈੱਕ ਕਰ ਲਓ, ਪਿਓਰ ਦੁਪੱਟੇ ਦੇ ਨਾਲ ਸੂਟ ਲਾਤਾ, ਬਾਜ਼ਾਰਾਂ 'ਚ 15-1500 ਦਾ, ਚੱਕੋ 1500 ਦੇ ਦੋ।
ਆਹ ਦੇਖੋ ਜੀ, ਰੇਟ ਅਸੀਂ ਲਿਖ ਲਿਖ ਕੇ ਲਾਤਾ, ਜੋ ਰੇਟ ਕਹਿ ਰਹੇ ਆ ਉਹ ਰੇਟ ਦਵਾਂਗੇ। ਸਾਡਾ ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਿਖ ਕੇ ਲਾਤਾ। 750 ਰੁਪਏ ਦਾ ਸੂਟ ਦੇਤਾ। ਆਹ ਦੇਖੋ ਜੀ, ਗਲੇ ਤੇ ਵੀ ਬੜਾ ਪਿਆਰਾ ਵਰਕ ਹੋਇਆ, ਦੁਪੱਟਾ ਵੀ ਬੜਾ ਸੋਹਣਾ, ਕਲਰ ਤਾਂ ਹੈਗਾ ਹੀ ਬੜਾ ਸੋਹਣਾ। ਇਹ ਵੀ ਤੁਹਾਨੂੰ ਅਸੀਂ ਦੇ ਰਹੇ 750 ਰੁਪਏ ਦਾ ਸੂਟ, ਖੁੱਲੇ ਡੁੱਲੇ ਦੁਪੱਟਿਆਂ ਨਾਲ ਕਢਾਈਆਂ ਵਾਲੇ ਸੂਟ।
ਆਹ ਚੱਕੋ ਜੀ, ਕਢਾਈਆਂ ਵਾਲੇ ਕਾਟਨ ਦੇ ਸੂਟ ਬਾਜ਼ਾਰਾਂ 'ਚ 5-5 ਹਜ਼ਾਰ ਦੇ ਮਿਲਦੇ, ਅਸੀਂ ਦੇਣੇ ਆ 15-1500, ਕੋਈ 1-1 ਹਜ਼ਾਰ ਦੇ। ਚੱਕੋ ਡਿਜ਼ਾਈਨਿੰਗ, 1275 ਦਾ ਸੂਟ ਦੇਣਾ ਜੀ ਜਾਮ ਕਾਟਨ ਦਾ।
ਲਓ ਜੀ, 1275 ਜੋ ਕਹਿ ਰਹੇ ਆ 100 ਦੇ ਰਹੇ ਆ, ਰੇਟ ਲਿਖ ਕੇ ਲਾਤਾ, ਲੈ ਜਾਓ 1275 ਰੁਪਏ ਦਾ ਸੂਟ। ਆਹ ਦੇਖੋ ਕਿੰਨਾ ਪਿਆਰਾ, ਪਹੁੰਚਾਂ ਤੇ ਵੀ ਕੰਮ ਕੀਤਾ, ਬਾਹਾਂ ਤੇ ਵੀ ਕੰਮ ਕੀਤਾ, ਘੇਰੇ ਵੀ ਸੋਹਣੇ, ਦੁਪੱਟੇ ਵੀ ਸੋਹਣੇ, ਫੋਟੋ ਵਾਲਾ ਪੀਸ ਆ। ਬਾਜ਼ਾਰ ਦਾ ਰੇਟ 3000 2500, ਸਾਡਾ ਰੇਟ ਸਿਰਫ 1500।
1500 ਰੁਪਏ ਚ ਲੈ ਜਾਓ ਜੀ, 1500 ਚ।
ਦੇਖੋ ਜੀ, ਸ਼ਹਿਰੀ ਵੈਰਾਈਟੀ ਲੈ ਲਓ, ਚਾਹੇ ਟੀਚਰਾਂ ਵਾਲੇ ਸੂਟ ਲੈ ਲਓ, ਚਾਹੇ ਮੈਡਮਾਂ ਵਾਲੇ ਲਓ, ਟੌਪ ਦੇ ਲਗਜ਼ਰੀ ਸੂਟ ਆ ਗਏ। ਵੈਰਾਈਟੀ ਚੈੱਕ ਕਰ ਲਓ, ਕਲਰ ਜ਼ਬਰਦਸਤ, ਬਾਟਮ ਵਰਕ ਵੀ ਦੇ ਰਹੇ ਆ, ਨਾਲ ਤੁਹਾਨੂੰ ਪਹੁੰਚੇ ਤੇ ਕਢਾਈ ਤੇ ਨਾਲ ਬਾਜੂ ਵਰਕ ਪੀਸ ਦੇ ਰਹੇ ਆ, ਪੂਰਾ ਫੋਟੋ ਵਾਲਾ। ਬਾਜ਼ਾਰਾਂ 'ਚ 3-3000 ਚੱਕੋ, 1500 ਰੁਪਏ ਦਾ।
ਬੁੱਟਰ ਰੋਡ Qadian ਆ ਜਾਓ। ਕਹਿੰਦੇ ਟਾਂਡਾ, ਦਸੂਹਾ, ਮੁਕੇਰੀਆਂ ਸਾਡੇ ਕੋਲ ਆ ਜਾਓ। ਸੂਟਾਂ ਦੀਆਂ ਵੈਰਾਈਟੀਆਂ ਬਥੇਰੀਆਂ, ਉੱਤੋਂ ਲਾਤੀਆਂ ਸੇਲਾਂ, ਸੇਲਾਂ 'ਚ ਕਰ ਦਿਆਂਗੇ ਕਮਾਲ। ਆ ਜਾਓ ਜੀ ਬੁੱਟਰ ਰੋਡ Qadian, 15 ਅਪ੍ਰੈਲ ਤੱਕ ਬਹੁਤ ਵੱਡੀ ਸੇਲ, ਜਿੱਥੇ ਤੁਹਾਡੇ ਫਾਇਦੇ ਹੋਣੇ ਆ। 100 ਰੁਪਏ ਦਾ ਸੂਟ, 200 ਰੁਪਏ ਦਾ ਸੂਟ, ਛੇਤੀ ਆ ਜਾਓ, ਕਿਤੇ ਜਾਣ ਦੀ ਲੋੜ ਨਹੀਂ। ਵੱਡੇ ਫਾਇਦੇ ਬੁੱਟਰ ਰੋਡ Qadian ਤੇ ਹੋਣੇ ਆ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਫੋਨ ਤੁਸੀਂ ਇੱਥੇ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV Qadian.